ਪੰਡਤਾਂ ਦੇ ਜੰਜੂਆਂ ਦੀ ਖਾਤਰ, ਪੰਡਤਾਂ ਦੇ ਜੰਜੂਆਂ ਦੀ ਖਾਤਰ, ਚਾਂਦਨੀ ਚੌਕ ਦਿੱਲੀ ਦੇ ਅੰਦਰ, ਚਾਂਦਨੀ ਚੌਕ ਦਿੱਲੀ ਦੇ ਅੰਦਰ, ਹੱਸ ਕੇ ਸੀਸ ਕਟਾ ਲਿਆ, ਕੇ ਸੀਸ ਕਟਾ ਲਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਦਾਤ ਮੰਗਣ ਦਾ ਯਤਨ ਕਰ ਰਹੇ ਬੱਚੇ ਕਵੀਸ਼ਰੀ ਗਾਉਣ ਜਾ ਰਹੇ ਹਨ, ਸਾਹਿਬਾ ਤੇਰੇ ਘਰ ਵਿੱਚੋਂ ਵੇਖਿਆ ਮਿਲਦਾ ਨਿਮਾਣਿਆਂ ਨੂੰ ਮਾਣ।
ਘਰ ਵਿੱਚੋਂ ਵੇਖਿਆ ਮਿਲਦਾ ਨਿਮਾਣਿਆਂ ਨੂੰ ਮਾਣ, ਸਾਹਿਬਾ ਤੇਰੇ ਘਰ ਵਿੱਚੋਂ ਵੇਖਿਆ ਮਿਲਦਾ ਨਿਮਾਣਿਆਂ ਨੂੰ ਮਾਣ।
ਸ੍ਰੀ ਗੁਰੂ ਤੇਗ ਬਹਾਦਰ ਜੀ ਦਿਹਾੜਾ ਖਾਲਸਾ ਸਕੂਲ ਕੁਰਾਲੀ ਵਿਖੇ ਬੜੇ ਸ਼ਰਧਾ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ।
ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ,
ਪਾ ਦੇ ਨਾਮਦਾਨ।
ਧੀਆਂ ਪੁੱਤਾਂ ਵਾਂਗੂ ਮੇਰੇ ਪ੍ਰੀਤਮਾ, ਰੱਖਦਾ ਏ ਭਗਤ ਪਿਆਰੇ ਤੂੰ।
ਬੱਝਾ ਹੋਇਆ ਵਿੱਚ ਤੂੰ ਪ੍ਰੇਮ ਦੇ, ਮੋੜਦਾ ਏ ਧੰਨੇ ਦੇ ਕਿਆਰੇ ਤੂੰ। ਬੱਝਾ ਹੋਇਆ ਵਿੱਚ ਤੂੰ ਪ੍ਰੇਮ ਦੇ, ਮੋੜਦਾ ਏ ਧੰਨੇ ਦੇ ਕਿਆਰੇ ਤੂੰ।
ਵਾਗੀ ਬਣ ਚਾਰ ਕੇ ਤੂੰ ਮੱਝੀਆਂ, ਵਾਗੀ ਬਣ ਚਾਰ ਕੇ ਤੂੰ ਮੱਝੀਆਂ, ਜੱਗ ਤੇ ਵਧਾਇਆ ਉਹਦਾ ਮਾਣ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ,
ਵਿੱਚ ਪਾ ਦੇ ਨਾਮਦਾਨ।
ਕਰ ਕਰ ਕਰਦਾ ਸੀ ਬੁੱਤੀਆਂ, ਸਹਿਣ ਨਾਹੀ ਜੋ ਸੀ ਬੁੱਤਕਾਰੀਆਂ।
ਵਿੱਚ ਉਹਦੇ ਹਿਰਦੇ ਚ ਵਸ ਕੇ ਝੜੀ ਲਾਈ ਭਾਰੀਆਂ। ਵਿੱਚ ਉਹਦੇ ਹਿਰਦੇ ਚ ਵਸ ਕੇ ਰਹਿਮਤਾਂ ਦੀ ਝੜੀ ਲਾਈ ਭਾਰੀਆਂ।
ਫੇਰ ਉਦੋਂ ਭਗਤਾਂ ਚ ਗਣਿਆ, ਫੇਰ ਉਦੋਂ ਭਗਤਾਂ ਚ ਗਣਿਆ, ਦੇ ਕੇ ਤੁਸਾਂ ਬ੍ਰਹਮ ਦਾ ਗਿਆਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਸੁੰਦਰ ਰਚਾ ਕੇ ਧੀ ਦੇ ਕਾਜ ਨੂੰ, ਡੋਲ ਗਿਆ ਵਿੱਚ ਸੀ ਅਖੀਰ ਦੇ।
ਹੋਏ ਕੇ ਸਹਾਇ ਪ੍ਰਿਤਪਾਲਕਾ, ਕਾਜ ਤੂੰ ਸਵਾਰੇ ਸੀ ਕਬੀਰ ਦੇ। ਹੋਏ ਕੇ ਸਹਾਇ ਪ੍ਰਿਤਪਾਲਕਾ, ਕਾਜ ਤੂੰ ਸਵਾਰੇ ਸੀ ਕਬੀਰ ਦੇ।
ਲੋਕੀ ਮਹਿਮਾ ਗਾਉਂਦੇ, ਲੋਕੀ ਮਹਿਮਾ ਗਾਉਂਦੇ ਜਾਣ ਉਸ ਦੀ, ਕਹਿੰਦੇ ਪਰੀ ਪੁਰਖ ਮਹਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਜਨਮਾਂ ਦੀ ਮੱਲ ਲੱਗੀ ਮਨ ਨੂੰ ਨਾਮ ਨਾਲ ਜੀ।
ਨਾਮ ਦਾ ਖਜ਼ਾਨਾ ਪਟਵਾਰੀ ਨੂੰ ਦੇ ਕੇ ਸੇਵਾ ਕਰੋ ਮਾਲਾ ਮਾਲ ਜੀ। ਨਾਮ ਦਾ ਖਜ਼ਾਨਾ ਪਟਵਾਰੀ ਨੂੰ ਦੇ ਕੇ ਸੇਵਾ ਕਰੋ ਮਾਲਾ ਮਾਲ ਜੀ।
ਉਹ ਵਾਲੀ ਦੋ ਜਹਾਨ ਦੇ, ਦਾਨਾ ਹਿੱਤ ਵਾਲੀ ਦੋ ਜਹਾਨ ਦੇ, ਸਾਹਿਬਾ ਤੇਥੋਂ ਜਾਵਾਂ ਕੁਰਬਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸਮਰੋ ਸ਼ਤਾਬਦੀ ਦੇ ਸੰਬੰਧ ਵਿੱਚ ਹੋ ਰਹੇ ਸਮਾਗਮਾਂ ਵਿੱਚ ਬਿਰਾਜਮਾਨ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ ਦੇ ਵਿਦਿਆਰਥੀ ਸਾਹਿਬਾਨ, ਅਧਿਆਪਕ ਸਾਹਿਬਾਨ, ਸਰਦਾਰ ਹਰਬੰਸ ਸਿੰਘ ਜੀ ਕੰਧੋਲਾ ਮੈਨੇਜਰ ਸਾਹਿਬ, ਸਰਦਾਰ ਸੁਰਿੰਦਰ ਸਿੰਘ ਜੀ ਕਾਦੀ ਮਾਜਰਾ, ਦਰਸ਼ਨ ਸਿੰਘ ਜੀ ਕੰਸਾਲਾ, ਸੁਪਿੰਦਰ ਸਿੰਘ ਜੀ ਪ੍ਰਿੰਸੀਪਲ ਤੇ ਪ੍ਰਿੰਸੀਪਲ ਕਮਲਜੀਤ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਗੁਰਬਾਣੀ ਦੇ ਵਿੱਚ ਫਰਮਾਨ ਹੈ, ਗਗਨ ਦਮਾਮਾ ਬਾਜਿਓ ਭਰਿਓ ਨਿਸ਼ ਖੇਤ ਜੋ ਮਾਡਿਓ ਸੂਰਮਾ ਆਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂੰ ਨਾ ਛਾਡੈ ਖੇਤ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਹੱਕ ਦੀ ਖਾਤਰ, ਸੱਚ ਦੀ ਖਾਤਰ, ਮਨੁੱਖੀ ਅਧਿਕਾਰਾਂ ਦੀ ਖਾਤਰ ਜੋ ਆਪਣਾ ਹੈ ਉਹ ਸਮੇਂ ਦੀ ਜ਼ਾਲਮ ਸਰਕਾਰ ਨੂੰ ਭੇਟ ਕੀਤਾ ਅਤੇ ਸ਼ਹਾਦਤ ਪ੍ਰਾਪਤ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਸਮੇਂ ਦੀ ਸਰਕਾਰ ਨੇ ਆਪਣੇ ਧਰਮ ਤੋਂ, ਆਪਣੇ ਮਾਰਗ ਤੋਂ ਭਟਕਾਉਣ ਦੀ, ਡਰਾਉਣ ਦੀ ਕੋਈ ਬਹੁਤ ਇਹ ਨਹੀਂ ਕਿ ਗੁਰੂ ਸਾਹਿਬ ਨੂੰ ਸਿੱਧਾ ਹੀ ਸ਼ਹਾਦਤ ਦਾ ਜਾਮ ਪਿਲਾ ਦਿੱਤਾ ਗਿਆ। ਸ਼ਹਾਦਤ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਆਪਣੇ ਬੱਚਿਆਂ ਤੋਂ ਵੀ ਪਿਆਰੇ ਆਪਣੇ ਗੁਰੂ ਕੇ ਸਿੱਖਾਂ ਨੂੰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਵੀ ਕਹਿ ਕਸ਼ਟ ਦਿੰਦੇ ਹੋਏ ਉਹਨਾਂ ਨੂੰ ਵੀ ਸ਼ਹਾਦਤ ਦਾ ਜਾਮ ਪਿਲਾਇਆ ਗਿਆ। ਉਹਨਾਂ ਨੂੰ ਸ਼ਹਾਦਤ ਸ਼ਹੀਦ ਕਰਨ ਦਾ, ਉਹਨਾਂ ਨੂੰ ਕਸ਼ਟ ਦੇਣ ਦਾ ਸਿਰਫ ਸਮੇਂ ਦੀ ਸਰਕਾਰ ਦਾ ਇਹ ਮਨੋਰਥ ਸੀ ਕਿ ਗੁਰੂ ਸਾਹਿਬ ਡੋਲ ਜਾਣ, ਤਸ਼ੱਦਦ ਦੇਖ ਕੇ ਘਬਰਾ ਜਾਣ, ਪਰ ਜਿਨ੍ਹਾਂ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋਵੇ ਤੇ ਜਿਨ੍ਹਾਂ ਦੇ ਉੱਤੇ ਅਕਾਲ ਪੁਰਖ ਦਾ ਹੱਥ ਹੋਵੇ, ਪਰ ਉਹ ਜ਼ਾਲਮ ਸਰਕਾਰਾਂ ਤਾਂ ਕੀ, ਉਹਨਾਂ ਨੂੰ ਤਾਂ ਵੱਡੇ ਵੱਡੇ ਵੀ ਆਪਣੇ ਮਾਰਗ ਤੋਂ ਭਟਕਾ ਨਹੀਂ ਸਕਦੇ। ਜੋ ਸ਼ਹਾਦਤ ਹੈ ਉਹ ਸਤਿਗੁਰ ਦੀ ਅਪਾਰ ਬਖਸ਼ਿਸ਼ ਦੇ ਨਾਲ ਹੀ ਬੰਦਾ, ਚਾਹੇ ਕੋਈ ਗੁਰੂ ਸਾਹਿਬਾਨ ਨੇ, ਚਾਹੇ ਕੋਈ ਇਨਸਾਨ ਹੈ, ਉਹ ਸਤਿਗੁਰ ਦੀ ਕਿਰਪਾ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਸ਼ਹਾਦਤ ਦਾ ਜਾਮ ਨਹੀਂ ਪੀਂਦਾ, ਕਿਉਂਕਿ ਜਾਨ ਦੇਣੀ ਬੜੀ ਔਖੀ ਹੈ, ਤਸ਼ੱਦਦ ਝੱਲਣੇ ਬੜੇ ਔਖੇ ਨੇ। ਸੋ ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੇ ਹੋਏ ਉਹਨਾਂ ਸਮਿਆਂ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ, ਜਦੋਂ ਕੋਈ ਲੋਕਤੰਤਰ ਦੇ ਅੱਜ ਵਾਲਾ ਜ਼ਮਾਨਾ ਨਹੀਂ ਸੀ, ਤਲਵਾਰ ਦਾ ਰਾਜ ਸੀ, ਕੋਈ ਹੱਕ ਦੀ, ਕੋਈ ਸੱਚ ਦੀ ਗੱਲ ਨਹੀਂ ਸੀ ਕਰ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜੋ ਆਪਣੇ ਸਾਹਮਣੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਆਇਆ ਹੈ, ਅਸੀਂ ਬੜੇ ਹੀ ਭਾਗਾਂ ਵਾਲੇ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਇਹ ਮੌਕਾ ਪ੍ਰਾਪਤ ਹੋਇਆ ਹੈ, ਜਿਹੜਾ ਕਿ ਸਾਡੇ ਲਈ ਬੜੀ ਮਹੱਤਤਾ ਰੱਖਦਾ ਹੈ। ਜੇ ਸੋਚੀਏ, ਜਿੱਥੇ ਅਸੀਂ ਬੈਠੇ ਹਾਂ, ਜਿਸ ਮੰਜ਼ਿਲ 'ਤੇ ਅਸੀਂ ਪਹੁੰਚੇ ਹਾਂ, ਇਹ ਸਾਰਾ ਕੁਛ ਗੁਰੂ ਤੇਗ ਬਹਾਦਰ ਦੇ ਪਰਿਵਾਰ ਦਾ ਹੈ। ਉਹਨਾਂ ਦੇ ਪਰਿਵਾਰ ਦੇ ਦੀਆਂ ਕੁਰਬਾਨੀਆਂ ਦੇ ਸਦਕੇ ਅੱਜ ਅਸੀਂ ਇੱਥੇ ਬੈਠਣ ਦੇ ਯੋਗ ਬਣੇ ਹਾਂ। ਇਹ ਜਿਹੜੇ ਚਿੱਟੇ ਕੱਪੜੇ ਸਾਡੇ ਪਾਏ ਹੋਏ ਹੈ, ਇਹ ਉਹਨਾਂ ਦੀ ਦੇਣ ਹੈ, ਉਹਨਾਂ ਦੇ ਦਿੱਤੇ ਹੋਏ ਹੈ। ਔਰ ਜਿਹੜਾ ਅਸੀਂ ਜ਼ਿੰਦਗੀ ਦੇ ਵਿੱਚ ਆਨੰਦ ਮਾਣਦੇ ਹਾਂ, ਇਹ ਵੀ ਉਹਨਾਂ ਦੀਆਂ ਕੁਰਬਾਨੀਆਂ ਦੇ ਸਦਕੇ ਹੈ। ਸਾਡਾ ਫਰਜ਼ ਬਣਦਾ ਹੈ ਕਿ ਇਸ ਦਿਹਾੜੇ ਨੂੰ ਅਸੀਂ ਬੜੀ ਵਧੀਆ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਈਏ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਸਮਾਜ ਸੇਵਾ ਵੀ ਕਰਦੇ ਹਾਂ, ਵਿੱਦਿਆ ਖੇਤਰ ਦੇ ਵਿੱਚ, ਧਾਰਮਿਕ ਖੇਤਰ ਦੇ ਵਿੱਚ। ਅੱਜ ਅਸੀਂ ਖਾਲਸਾ ਸਕੂਲ ਕੁਰਾਲੀ ਵਿਖੇ ਇਸ ਸਮਾਗਮ ਦੀ ਸ਼ੁਰੂਆਤ ਕੀਤੀ ਹੈ ਔਰ ਛੋਟੇ ਛੋਟੇ ਬੱਚਿਆਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਗੁਰੂ ਸਾਹਿਬ ਦੀ ਜੀਵਨੀ ਬਾਰੇ ਦੱਸਿਆ ਔਰ ਉਹ ਸਾਨੂੰ ਸੁਣ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਸਕੂਲ ਵਾਲਿਆਂ ਦੀ ਜਿਹੜੀ ਮਿਹਨਤ ਕੀਤੀ ਹੋਈ ਹੈ ਵਿੱਦਿਅਕ ਪੱਧਰ 'ਤੇ, ਧਾਰਮਿਕ ਪੱਧਰ 'ਤੇ ਔਰ ਖੇਡਾਂ ਦੇ ਪੱਧਰ 'ਤੇ। ਅੱਜ ਸਾਡੇ ਕੋਲ ਲਗਭਗ ਉੱਨੀ ਸੌ ਦੋ ਹਜ਼ਾਰ ਦੇ ਬੱਚਾ ਨੇੜੇ ਖਾਲਸਾ ਸਕੂਲ ਕੁਰਾਲੀ ਵਿਖੇ ਪੜ੍ਹਦਾ ਹੈ। ਇਹ ਸਾਰਾ ਸਿਹਰਾ ਸਾਡੇ ਪ੍ਰਬੰਧ ਨੂੰ ਜਾਂਦਾ, ਸਮਾਜ ਨੂੰ, ਇਹਨੂੰ ਅਧਿਆਪਕਾਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਵਧੀਆ ਤਰੀਕੇ ਦੇ ਨਾਲ ਇਹ ਲੜੀ ਨੂੰ ਚਲਾਇਆ ਹੋਇਆ ਹੈ। ਇਹ ਲੜੀ ਉਸੇ ਦੀ ਕੜੀ ਹੈ ਜਿਹੜੀ ਪਹਿਲੇ ਗੁਰੂ ਤੋਂ ਲੈ ਕੇ ਦਸਵੇਂ ਗੁਰੂ ਤੱਕ ਚੱਲਦੀ ਆ ਰਹੀ ਹੈ। ਇਹ ਖਾਲਸਾ ਸਕੂਲ ਉਸ ਕੜੀ ਦੇ ਹਿੱਸਾ ਹੈ। ਇਹਨਾਂ ਖਾਲਸਾ ਸਕੂਲਾਂ ਦੇ ਵਿੱਚੋਂ ਧਾਰਮਿਕ ਵਿੱਦਿਆ ਵੀ ਔਰ ਵਧੀਆ ਰਹਿਣ ਸਹਿਣ ਦਾ ਔਰ ਵਧੀਆ ਤਰੀਕੇ ਨਾਲ ਪੜ੍ਹਨ ਦਾ ਵਧੀਆ ਉਪਰਾਲੇ ਕੀਤੇ ਜਾਂਦੇ ਹੈ। ਅੱਜ ਵੀ ਅਸੀਂ ਬੱਚਿਆਂ ਨੂੰ ਇਹੀ ਸੰਦੇਸ਼ ਦਿੱਤਾ ਦਿੱਤਾ ਕਿ ਪੜ੍ਹੋ ਵੀ, ਧਰਮ ਨਾਲ ਵੀ ਜੁੜੋ ਔਰ ਸਮਾਜ ਦੇ ਵਿੱਚ ਵੀ ਵਧੀਆ ਤਰੀਕੇ ਨਾਲ ਰਹਿਣ ਦੀਆਂ ਇੱਥੇ ਆਪਣੀਆਂ ਆਦਤਾਂ ਸਿੱਖ ਕੇ ਜਾਓ।